ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਪਿਆਰੇ, ਗੁਰੂ ਸਵਾਰਿਓ, ਅੱਜ ਆਪਾਂ ਸਾਰੇ ਲੋਹੜੀ ਦਾ ਤਿਉਹਾਰ ਮਨਾ ਰਹੇ ਨੇ। ਸਵੇਰੇ ਵੀ ਆਪਾਂ ਵਿਚਾਰ ਕੀਤੀ ਸੀ ਤੇ ਆਪਾਂ ਨੂੰ ਪਤਾ ਹੋਣਾ ਚਾਹੀਦਾ ਕਿ ਲੋਹੜੀ ਦਾ ਤਿਉਹਾਰ ਕਿਉਂ ਮਨਾਇਆ ਜਾਂਦਾ ਹੈ ਤੇ ਕਿਵੇਂ ਹੈ, ਕਿਉਂਕਿ ਇਹਦੇ ਬਾਰੇ ਜੇ ਆਪਾਂ ਵਿਚਾਰ ਕਰੀਏ, ਫਿਰ ਹੀ ਸਾਡੇ ਬੱਚਿਆਂ ਨੂੰ ਪਤਾ ਲੱਗੇਗਾ। ਵੈਸੇ ਤੇ ਅੱਜ ਦਾ ਜੋ ਸਮਾਂ ਹੈ, ਬੜਾ ਜਾਗਰੂਕ ਹੈ, ਬੜਾ ਗਿਆਨਵਾਨ ਹੈ, ਪਰ ਫਿਰ ਵੀ ਸਵਾਲ ਉੱਠਦਾ ਹੈ ਕਿ ਤਿਉਹਾਰ ਕਿਵੇਂ ਮਨਾਇਆ ਜਾਂਦਾ ਤੇ ਕਿਉਂ ਮਨਾਇਆ ਜਾਂਦਾ। ਜਿੰਨੇ ਵੀ ਸਾਡੇ ਭਾਰਤ ਵਰਸ਼ ਦੇ ਤਿਉਹਾਰ ਨੇ, ਬੜੇ ਪੁਰਾਣੇ ਨੇ। ਇਹਨਾਂ ਦੀ ਕਦੋਂ ਆਰੰਭਤਾ ਹੋਈ, ਬਹੁਤੀ ਵਾਰ ਪਤਾ ਨਹੀਂ ਹੁੰਦਾ। ਕਈ ਤਿਉਹਾਰ ਸਾਡੇ ਮੌਸਮੀ ਨੇ, ਕਈ ਤਿਉਹਾਰ ਸਾਡੇ ਧਾਰਮਿਕ ਹੈ, ਕਈ ਤਿਉਹਾਰ ਸਾਡੇ ਸਮਾਜਿਕ ਨੇ। ਇਸੇ ਤਰ੍ਹਾਂ ਹੀ ਇਹ ਜਿਹੜਾ ਤਿਉਹਾਰ ਹੈ, 16ਵੀਂ ਸਦੀ ਦੇ ਵਿੱਚ ਜਦੋਂ ਮੁਗਲਾਂ ਦਾ ਰਾਜ ਸੀ, ਉਸ ਵੇਲੇ ਵੀ ਸਮੇਂ-ਸਮੇਂ ਤੇ ਐਸੇ ਸੂਰਮੇ ਪੈਦਾ ਹੋਏ ਜਿਨ੍ਹਾਂ ਨੇ ਹੱਕ ਸੱਚ ਦੀ ਗੱਲ ਕੀਤੀ। ਅੱਜ ਵੀ ਜਿਵੇਂ ਚੱਲਦਾ ਹੈ, ਹੱਕ ਸੱਚ ਦੀ ਗੱਲ ਕਰਦੇ ਨੇ, ਪਰ ਸਮੇਂ ਦੀਆਂ ਸਰਕਾਰਾਂ ਉਹਨਾਂ ਨੂੰ ਬਾਗੀ, ਉਹਨਾਂ ਨੂੰ ਡਾਕੂ, ਉਹਨਾਂ ਨੂੰ ਅੱਤਵਾਦੀ ਕਹਿ ਕੇ ਦੁਰਕਾਰ ਦਿੰਦੀਆਂ ਨੇ। ਪਰ ਸਮਾਂ ਪਾ ਕੇ ਉਹੀ ਲੋਕ ਜਿਹੜੇ ਨੇ ਖਲਨਾਇਕ ਬਣਦੇ ਨੇ, ਨਾਇਕ ਬਣਦੇ ਨੇ। ਇਸੇ ਤਰ੍ਹਾਂ ਹੀ ਸਭ ਤੋਂ ਜਿਹੜਾ ਮੁੱਖ ਕਾਰਨ ਹੈ, ਜਿਹੜਾ ਇਤਿਹਾਸ ਜੁੜਿਆ ਹੋਇਆ ਹੈ, ਉਹ 16ਵੀਂ ਸਦੀ ਦੇ ਵਿੱਚ ਇੱਕ ਦੁੱਲਾ ਭੱਟੀ ਦੇ ਨਾਮ ਦਾ ਸ਼ਖਸ ਹੋਇਆ ਹੈ, ਸੂਰਮਾ ਹੋਇਆ ਹੈ, ਜਿਹੜਾ ਕਿ ਗਰੀਬਾਂ ਦੇ ਹੱਕ ਵਿੱਚ ਭੁਗਤਦਾ ਸੀ, ਅਮੀਰਾਂ ਨੂੰ ਲੁੱਟਦਾ ਸੀ ਤੇ ਗਰੀਬਾਂ ਵਿੱਚ ਵੰਡਦਾ ਸੀ। ਤੇ ਸਰਕਾਰਾਂ ਉਹਨਾਂ ਨੂੰ ਜਿਹੜਾ ਹੈ ਬਾਗੀ, ਅੱਤਵਾਦੀ, ਡਾਕੂ ਕਹਿੰਦੀਆਂ ਸੀ। ਇੱਕ ਵਾਰ ਕੋਈ ਗਰੀਬ ਬ੍ਰਾਹਮਣ ਸੀ, ਉਹਦੀਆਂ ਦੋ ਲੜਕੀਆਂ ਸੀ ਮੰਗੀਆਂ ਹੋਈਆਂ, ਪਰ ਗਰੀਬੀ ਕਾਰਨ ਅਜੇ ਵਿਆਹ ਨਹੀਂ ਸੀ ਹੋ ਰਿਹਾ। ਤੇ ਆਪਾਂ ਸਾਰੇ ਜਾਣਦੇ ਹਾਂ ਕਿ ਸਿੱਖ ਇਤਿਹਾਸ ਬਾਰੇ ਵੀ ਕਿ ਸਿੰਘ ਜਿਹੜੇ ਹੁੰਦੇ ਸੀ, ਉਹ ਗਊ ਗਰੀਬ ਦੀ ਰੱਖਿਆ ਕਰਦੇ ਸੀ, ਕਿਉਂਕਿ ਜੇਹੜੇ ਸਮੇਂ ਦੇ ਹਾਕਮ ਸੀ, ਉਹ ਸੱਤਾ ਦੇ ਨਸ਼ੇ ਦੇ ਵਿੱਚ ਬੜਾ ਜ਼ੁਲਮ ਕਰਨ ਲੱਗ ਜਾਂਦੇ ਨੇ। ਇਸੇ ਤਰ੍ਹਾਂ ਉਦੋਂ ਜਿਹੜੇ ਹਾਕਮ ਹੁੰਦੇ ਸੀ, ਇਹ ਦੇਸ਼ ਦੀਆਂ ਜਿਹੜੀਆਂ ਬਹੂ ਬੇਟੀਆਂ ਸੀ, ਉਹਨਾਂ ਨੂੰ ਜਬਰੀ ਚੁੱਕ ਕੇ ਲੈ ਜਾਂਦੇ ਸੀ। ਤੇ ਉਹ ਲੜਕੀਆਂ ਬੜੀਆਂ ਜਵਾਨ ਹੋਈਆਂ ਤੇ ਅਤੀ ਸੁੰਦਰ ਸੀ। ਤੇ ਹਕੂਮਤ ਨੂੰ ਪਤਾ ਲੱਗ ਗਿਆ। ਉਸ ਵਕਤ ਫਿਰ ਉਹਨਾਂ ਨੇ ਫਰਿਆਦ ਕੀਤੀ ਤੇ ਜੋ ਦੁੱਲਾ ਸੀ ਭੱਟੀ, ਉਹ ਆਇਆ ਤੇ ਉਹਨੇ ਕਿਹਾ, ਇਹਨਾਂ ਦੇ ਵਿਆਹ ਦਾ ਜ਼ਿੰਮਾ ਮੈਂ ਲੈਣਾ, ਮੈਂ ਵਿਆਹ ਕਰਾਂਗਾ, ਮੇਰੀਆਂ ਧੀਆਂ ਨੇ। ਇਹ ਵਿਆਹ ਜਿਹੜਾ ਕਰਨਾ ਸੀ, ਹੁਣ ਇੱਕ ਪਾਸੇ ਹਕੂਮਤ ਫੜਦੀ ਸੀ ਤੇ ਰਾਤ ਦੇ ਸਮੇਂ ਵਿਆਹ ਆਰੰਭਿਆ ਗਿਆ ਕਿ ਹਕੂਮਤ ਨੂੰ ਪਤਾ ਨਾ ਲੱਗੇ। ਜੰਗਲ ਦੇ ਵਿੱਚ ਇੱਕ ਤੇ ਰੋਸ਼ਨੀ ਬਹੁਤ ਚਾਹੀਦੀ ਸੀ, ਰੋਸ਼ਨੀ ਦਾ ਬਲਬ ਥੋੜ੍ਹਾ ਸੀ, ਨਾ ਕੋਈ ਲਾਈਟਾਂ ਸੀ। ਲੱਕੜੀਆਂ ਇਕੱਠੀਆਂ ਕਰਕੇ ਉਹਨਾਂ ਨੇ ਅੱਗ ਬਾਲੀ। ਦੂਜਾ, ਸਨਾਤਨੀ ਰੀਤੀ ਰਿਵਾਜਾਂ ਦੇ ਅਨੁਸਾਰ ਹਵਨ ਕੁੰਡ ਜਿਹੜਾ ਸੀ ਉਹ ਬਣਾਇਆ ਗਿਆ। ਇਹਦੇ ਨਾਲ ਹੀ ਕੀ ਹੋਇਆ ਕਿ ਬਾਕੀ ਵੀ ਲਾਗੇ ਲਾਗੇ ਦੇ ਲੋਕਾਂ ਨੂੰ ਕਹਿ ਤਾ, ਤੁਸੀਂ ਵੀ ਅੱਗ ਬਾਲੋ, ਤਾਂ ਕਿ ਜੇ ਇੱਕ ਥਾਂ ਬਲ ਗਈ ਅੱਗ, ਉਹਨਾਂ ਨੂੰ ਸ਼ੱਕ ਪੈ ਜਾਏਗਾ ਕਿ ਅੱਗ ਕਿਉਂ ਬਲ ਰਹੀ ਹੈ। ਲਾਗੇ ਲਾਗੇ ਪਿੰਡਾਂ ਦੇ ਵਿੱਚ ਲੋਕਾਂ ਨੇ ਵੀ ਉਸ ਦਿਨ ਰਾਤ ਨੂੰ ਲੱਕੜਾਂ ਇਕੱਠੀਆਂ ਕਰਕੇ ਅੱਗ ਬਾਲੀ ਤੇ ਇਸ ਤਰ੍ਹਾਂ ਉਹਦੇ ਦੁਆਲੇ ਪਰਕਰਮਾ ਕਰਕੇ ਉਹਨਾਂ ਲੜਕੀਆਂ ਦਾ ਵਿਆਹ ਕਰਤਾ। ਤੇ ਨਾਲ ਹੀ ਦੁੱਲੇ ਭੱਟੀ ਵਾਲੇ ਨੇ ਆਪਣੇ ਕੋਲੋਂ ਜਿੰਨਾ ਵੀ ਸਰਦਾ ਬਣਦਾ ਸੀ ਉਹਨਾਂ ਨੂੰ ਦਿੱਤਾ। ਤਾਂਹੀਓਂ ਉਹਦੇ ਜਿਹੜੇ ਨੇ ਗੀਤ ਗਾਏ ਜਾਂਦੇ ਨੇ, ਅੱਜ ਵੀ ਆਪਾਂ ਦੇਖਦੇ ਹਾਂ, ਬੱਚੇ ਜਦੋਂ ਲੋਹੜੀ ਮੰਗਦੇ ਹੁੰਦੇ ਸੀ। ਹੁਣ ਤੇ ਸਮਾਂ ਬਦਲ ਗਿਆ। ਕੁਝ ਸਮਾਂ ਪਹਿਲਾਂ ਹੁੰਦਾ ਸੀ ਕਿ ਹਫ਼ਤਾ ਕੁ ਪਹਿਲਾਂ ਛੋਟੇ ਛੋਟੇ ਬੱਚਿਆਂ ਨੇ ਘਰ ਘਰ ਵਿਖੇ ਜਾਣਾ ਤੇ ਲੋਹੜੀ ਦੇ ਉਹਦੇ ਗੀਤ ਗਾਉਣੇ ਤੇ ਲੋਹੜੀ ਮੰਗਣੀ। ਹੁਣ ਉਸ ਦਿਨ ਰਾਤ ਕੀ ਹੋਇਆ ਕਿ ਸਾਰਿਆਂ ਨੇ ਨਾਲ ਸ਼ੱਕਰ ਪਾਈ, ਨਾਲ ਤਿਲ ਦਿੱਤੇ, ਕਿਉਂਕਿ ਜੋ ਖੇਤੀ ਹੁੰਦੀ ਸੀ ਨਾ, ਮੌਕੇ ਇਹਨਾਂ ਚੀਜ਼ਾਂ ਦੀ, ਤਿਲ, ਬਾਜਰਾ, ਜਵਾਰ ਇਤਆਦਿਕ, ਉਹ ਲੋਕ ਦਾਨ ਇਹੀ ਕਰਦੇ ਹੁੰਦੇ ਸੀ ਉਦੋਂ। ਤੇ ਉਹਨਾਂ ਨੇ ਗੁੜ ਵੀ ਦਿੱਤਾ, ਤਿਲ ਵੀ ਦਿੱਤੇ, ਸਾਰਾ ਦਾਨ ਕੀਤਾ ਤੇ ਖਾ ਪੀ ਕੇ ਉਹਨਾਂ ਨੇ ਜਾਣਾ।